ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਨਗਰ ਨਿਵਾਸੀਆਂ ਨੂੰ ਸਰਦਾਰ ਅਵਤਾਰ ਸਿੰਘ ਗਿੱਲ ਸਾਹਿਬ ਵੱਲੋਂ ਸੂਚਨਾ ਹੈ ਕਿ ਕਣਕ ਵੰਡੀ ਜਾ ਰਹੀ ਹੈ ਗੁਰਦੁਆਰਾ ਸਾਹਿਬ ਦੇ ਕੋਲ। ਜਿਨ੍ਹਾਂ ਦੇ ਰਾਸ਼ਨ ਕਾਰਡ ਬਣੇ ਨੇ ਜਾਂ ਜਿਨ੍ਹਾਂ ਦੇ ਪਰਚੀਆਂ ਜਿਨ੍ਹਾਂ ਨੂੰ ਮਿਲ ਚੁੱਕੀਆਂ ਨੇ, ਉਹ ਆ ਕੇ ਆਪਣੀ ਕਣਕ ਲੈ ਜਾਣ। ਬੋਰੀਆਂ ਜ਼ਰੂਰ ਲੈ ਕੇ ਆਉਣੀਆਂ ਨਾਲ ਖਾਲੀ। ਹਲਕਾ ਫਤਿਹਗੜ੍ਹ ਚੂੜੀਆਂ ਦੇ ਪਿੰਡ ਛਿੱਤ ਵਿਖੇ ਬੜੇ ਅਮਨ ਅਮਾਨ ਨਾਲ ਸਰਕਾਰ ਵੱਲੋਂ ਦਿੱਤੀ ਗਈ ਫ੍ਰੀ ਦੀ ਕਣਕ ਵੰਡੀ ਜਾ ਰਹੀ ਸੀ। ਅਚਾਨਕ ਸ਼ਿਕਾਇਤ ਹੋਣ ਤੇ ਫੂਡ ਸਪਲਾਈ ਮਹਿਕਮੇ ਦੇ ਅਧਿਕਾਰੀ ਪਹੁੰਚੇ, ਕੁਝ ਸਮਾਂ ਕਣਕ ਵੰਡਣ ਦੀ ਪ੍ਰਕਿਰਿਆ ਨੂੰ ਦੇਖ ਕੇ ਵਾਪਸ ਪਰਤ ਗਏ। ਉਪਰੰਤ ਕਿਸੇ ਸ਼ਰਾਰਤੀ ਅਨਸਰ ਵੱਲੋਂ ਫਿਰ ਤੋਂ ਚੋਣ ਕਮਿਸ਼ਨ ਨੂੰ ਸ਼ਿਕਾਇਤ ਕੀਤੀ ਗਈ। Fsd ਟੀਮ ਦੇ ਇੰਚਾਰਜ ਸਰਦਾਰ ਰਣਜੀਤ ਸਿੰਘ ਮੌਕੇ ਤੇ ਪਹੁੰਚੇ। ਕਣਕ ਲੈ ਕੇ ਜਾ ਚੁੱਕੇ ਲੋਕਾਂ ਨੂੰ ਸਪੀਕਰ ਦੀ ਅਨਾਉਂਸਮੈਂਟ ਕਰਕੇ ਬੁਲਾਇਆ ਗਿਆ ਤੇ ਬਹੁਤ ਗਿਣਤੀ ਵਿੱਚ ਲੋਕਾਂ ਤੋਂ ਇਨਕੁਆਇਰੀ ਕੀਤੀ ਗਈ। ਸ਼ਿਕਾਇਤਕਰਤਾ ਟੀਮ ਵੀ ਹਾਜ਼ਰ ਰਹੀ। ਸ਼ਿਕਾਇਤਕਰਤਾ ਝੂਠਾ ਸਾਬਤ ਹੋਇਆ। ਜ਼ਿਕਰਯੋਗ ਹੈ ਕਿ ਇਹ ਸ਼ਿਕਾਇਤ ਤੀਜੀ ਵਾਰ ਕੀਤੀ ਗਈ ਹੈ। ਲੋਕਾਂ ਨੇ ਸ਼ਿਕਾਇਤਕਰਤਾ ਨੂੰ ਭੈੜੇ ਭੈੜੇ ਬੋਲ ਬੋਲੇ। ਤੁਸੀਂ ਜੁੜੇ ਰਹੋ Public Crime News ਦੇ ਨਾਲ। ਮੈਂ ਕਿਰਪਾਲ ਸਿੰਘ ਛਿੱਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸੇ ਦੀ ਕੋਈ ਕੰਪਲੇਨ ਹੈ, ਦੱਸ ਸਕਦਾ ਇੱਥੇ।
ਨਹੀਂ, ਨਹੀਂ, ਕਣਕ ਫ੍ਰੀ ਮਿਲਦੀ ਆ, ਹਰ ਵਾਰ ਫ੍ਰੀ ਮਿਲਦੀ ਆ ਸਾਨੂੰ ਕਣਕ।
ਜੇ ਕੋਈ ਸ਼ਿਕਾਇਤ ਹੈਗੀ ਤੇ ਹੁਣ ਪੁੱਛ ਲਓ, ਅਫਸਰ ਆਏ ਹੁਣ। ਜਿਹੜੀ ਜਿਹੜੀ ਵੀ ਹੈਗੀ ਤੁਹਾਡੀ ਗੱਲ ਹੁਣ ਰੱਖੋ ਗਾੜੀ ਤੇ।
ਨਹੀਂ, ਸ਼ਿਕਾਇਤ ਕੋਈ ਵੀ ਨਹੀਂ, ਪੂਰੀ ਕਣਕ ਸਾਰਿਆਂ ਨੂੰ ਮਿਲਦੀ। ਨਹੀਂ, ਪਰਚੀਆਂ ਜਮ੍ਹਾਂ ਕਰਾ ਕੇ ਲੈ ਗਏ।
ਪਰਚੀਆਂ ਕਣਕ ਲੈਣ ਲੱਗੇ ਜਮਾਂ ਹੋਣਾ।
ਜਿਹਨਾਂ ਦੇ ਕੋਲ ਹੈਗੀਆਂ ਉਹ ਤਾਂ ਕਰੋ ਪਰਚੀਆਂ ਆਪਣੇ, ਕਿਹੜੇ ਕਿਹੜੇ ਬੰਦੇ ਰਹਿ ਗਏ ਹੁਣ?
ਨਹੀਂ, ਜਿਹੜੇ
ਅਸੀਂ ਤਾਂ ਹੋ ਗਈਆਂ ਚੈੱਕ।
ਦੇ ਦਿੰਦਾ ਹੋਰ ਹੁਣ ਕਿੱਥੋਂ ਲਿਆ ਕੇ ਦੇ ਦੇ ਵੀ?
ਚਲੋ ਦੱਸੋ ਥੋੜਾ ਜਿਹਾ ਉਹਨੂੰ ਦੱਸੋ।
ਹੁਣ ਸਾਨੂੰ ਕਣਕ ਵੱਡੀ ਵਹੁਟੀ ਨੂੰ ਦਿੰਦੇ ਆ, ਨਾ ਇਹਨੂੰ ਦਿੰਦੇ ਨਾ ਸਾਨੂੰ ਦਿੰਦੇ ਆ।
ਸਾਰੇ ਪਿੰਡ ਦੀ ਆਉਂਦੀ, ਸਾਡੀ ਕੱਲਿਆਂ ਦੀ ਕੱਟੀ ਜਾਂਦੀ।
ਬੀਬੀ ਉਰੇ ਆ, ਤੇਰਾ ਕਾਰਡ ਹੈਗਾ ਵਾ?
ਹਾਂਜੀ।
ਕਾਰਡ ਹੈਗਾ ਤੇਰਾ?
ਜਿਹੜਾ ਪਹਿਲੇ ਕਾਰਡ ਤੋਂ ਬਣੇ ਕਾਰਡ, ਤੇ ਤੁਸੀਂ ਮੈਨੂੰ ਇਹ ਦੱਸੋ, ਆਧਾਰ ਕਾਰਡ ਬਣੇ ਆ, ਉਹ ਜਿਹੜਾ ਲੋਕਾਂ ਸਾਰੇ ਗੁੱਜਰਾਂ ਦੇ ਕਾਰਡ ਬਣ ਗਏ, ਸਾਨੂੰ ਸਾਡਾ।
ਜੇ ਤੇਰਾ ਕਾਰਡ ਹੈਗਾ ਤਾਂ ਫੇਰ ਸ਼ਿਕਾਇਤ ਕਰ ਇੱਥੇ ਵੀ ਮੈਨੂੰ ਕਣਕ ਨਹੀਂ ਮਿਲਦੀ। ਨਹੀਂ ਯਾਰ, ਫੇਰ ਹਾਂ, ਸ਼ਿਕਾਇਤ ਕਰਨੀ ਆ। ਤੇਰਾ ਨੱਬੇ ਕਿਲੋ ਤੈਨੂੰ ਬਣਦੀ, ਨੱਬੇ ਕਿਲੋ ਮਿਲੀ ਕਿ ਨਹੀਂ ਮਿਲੀ?
ਉਹ ਮੇਰੀ ਨੂੰਹ ਦੀ ਮਿਲ ਗਈ।
ਤੇ ਉਹ ਜਿਹੜਾ ਕਾਰਡ ਉਹਨੂੰ ਦੇਣੀ ਤੇ ਕਾਰਡ ਵਾਲਾ ਨੂੰ ਦੇਣ ਦੇ ਦੇਣ ਦੇ ਲੋਕ
ਨਹੀਂ ਕਿਸੇ ਅੱਗੇ ਵੋਟਾਂ ਵੀ ਕੱਢਦੇ ਆ ਜੇ ਕਾਰਡ ਕੱਟੇ ਗਏ ਤੇ।
ਵੋਟਾਂ ਕੱਟੀ ਜਾਣੀਆਂ ਆਪੇ, ਕੱਟੀ ਜਾਣੀਆਂ।
ਆਹੋ, ਵੋਟਾਂ ਵੀ ਨਹੀਂ ਨਹੀਂ ਜੇ ਨਹੀਂ ਆਈ ਪਿੰਡ ਚ ਹੈਗੇ ਤੇ ਫਿਰ ਨਹੀਂ ਕੱਢਦੇ।
ਬਕਵਾਸ ਕਰਦੇ ਜਿਹੜਾ ਮਰਜ਼ੀ। ਦਸ ਹਜ਼ਾਰ ਤੇਰਾ ਕੋਈ ਕਾਰਡ ਹੈਗਾ ਤੇ ਮੈਨੂੰ ਨਹੀਂ ਮਿਲੀ, ਫੇਰ ਗੱਲ ਕਰ।
ਮੈਂ ਤੁਹਾਨੂੰ ਉਦੋਂ ਕਿਹਾ ਕਿ ਪ੍ਰੂਫ ਮੇਰਾ ਪੁਰਾਣਾ ਕਾਰਡ ਮੇਰੇ ਕੋਲ ਆ, ਉਸੇ ਤੋਂ ਮੇਰੇ ਬੱਚਿਆਂ ਦੋਵਾਂ ਦੇ ਕਾਰਡ ਬਣੇ ਆ।
ਉਹ ਕਾਰਡ ਸਰਕਾਰ ਨੇ ਬਣਾਏ ਆ, ਦੋ ਸਾਲ ਹੋ ਗਏ, ਦੋ ਸਾਲ ਹੋ ਗਏ ਸਰਕਾਰ ਬਣੀ, ਕਹਿ ਦੇਣ ਕੋਈ ਵੀ ਕਾਰਡ ਬਣਿਆ।
ਸੁਣੋ,
ਜਦੋਂ ਕਾਰਡ ਬਣਨਗੇ ਉਦੋਂ ਤਾਂ ਸਾਰਿਆਂ ਦੇ ਬਣਨਗੇ।
ਜਿੱਦਣ ਬੋਲੀ ਨੇ ਇੱਥੇ ਬ- ਬ- ਲਿਖੇ ਆ, ਫਾਰਮ ਬਣਾਏ ਆ ਆਧਾਰ ਕਾਰਡਾਂ ਦੀਆਂ ਕਾਪੀਆਂ।
ਕੀ ਮਸਲਾ ਦੱਸੋ।
ਹਾਂਜੀ, ਜਦੋਂ ਭਾਜੀ ਕਣਕ ਕਿਤੇ ਕਣਕ ਨਹੀਂ ਦਿੰਦੇ, ਕਣਕ ਤਾਂ ਲੈਣੀ ਆ ਨਾ।
ਹਾਂਜੀ, ਕਾਰਡ ਬਾਹਰ
ਲਓ, ਕਾਰਡ ਲਿਓ ਆਪਣਾ।
ਪੁਰਾਣਾ ਕਾਰਡ
ਪਰਚੀ ਕੱਢੀ ਤੁਹਾਡੀ?
ਬਾਜੀ, ਸੁਣ ਲਓ ਗੱਲ।
ਹਾਂ।
ਇਹਦੇ ਜਿਨ੍ਹਾਂ ਨੇ ਪਰਚੀਆਂ ਕੱਟੀਆਂ ਨਾ, ਉਹਨਾਂ ਨੂੰ ਕਣਕ ਮਿਲਣ ਲਈ ਹੈ।
ਤੇ ਤੁਸੀਂ ਕਣਕ ਲੈਣੀ ਹੈ?
ਹਾਂਜੀ।
ਤੁਹਾਨੂੰ ਕਾਰਡ ਨਹੀਂ ਹੈਗਾ?
ਭਾਜੀ, ਪਹਿਲਾ ਕਾਰਡ ਤਾਂ ਸਾਡੇ ਕੋਲ ਸੀ।
ਜਿਹੜਾ ਦੂਜਾ ਕਾਰਡ ਜਿਹੜੇ ਬੱਚਿਆਂ ਦੇ ਹੁਣ ਬਣੇ ਨਵੇਂ ਆ, ਉਸੇ ਕਾਰਡ ਤੋਂ ਇਹਨਾਂ ਨਾਂ ਕੱਢ ਕੇ ਕਾਰਡ ਬਣਾਏ ਆ।
ਹਾਂਜੀ।
ਤੇ ਪਹਿਲਾਂ ਸਾਨੂੰ ਕਣਕ ਉਸੇ ਕਾਰਡ ਤੋਂ ਸਾਨੂੰ ਮਿਲਦੀ ਹੁੰਦੀ ਸੀ ਦੋਵਾਂ ਜੀਆਂ ਨੂੰ।
ਅੱਛਾ ਜੀ।
ਨਾਲ ਨਿੱਕੇ ਮੁੰਡੇ ਨੂੰ।
ਠੀਕ ਹੈ ਜੀ।
ਤੇ ਹੁਣ ਸਾਨੂੰ ਆਂਦੇ ਆ ਵੀ ਤੁਹਾਡਾ ਕਾਰਡ ਕੱਟਿਆ ਗਿਆ।
ਅੱਛਾ, ਠੀਕ ਹੈ ਜੀ।
ਹਾਂਜੀ।
ਠੀਕ ਹੋ ਗਈ ਗੱਲ ਤੁਹਾਡੀ?
ਹਾਂਜੀ।
ਇਹਨਾਂ ਦਾ ਕਾਰਡ ਦਾ ਕੀ ਮਸਲਾ?
ਭਾਜੀ, ਕਾਰਡ ਇਹਨਾਂ ਦਾ ਇੱਕ ਹੈਗਾ, ਇੱਕ ਕੱਟਿਆ ਪਹਿਲਾਂ ਹੀ, ਜਿਹੜਾ ਬੜੇ ਚਿਰ ਦਾ ਕੱਟਿਆ ਪਿੱਛੋਂ ਹੁਣ ਦਾ ਨਹੀਂ।
ਕੱਟਿਆ ਗਿਆ ਵਾ?
ਇੱਕ ਪਹਿਲਾਂ ਦਾ ਕੱਟਿਆ ਨੱਬੇ ਕਿਲੋ ਕਾਰਡ, ਨੱਬੇ ਕਿਲੋ ਮਿਲੀ ਇਹਨਾਂ ਨੂੰ।
ਮਿਲ ਗਈ ਹੁਣ। ਜੇ ਤੁਹਾਡਾ ਕਾਰਡ ਕੱਟਿਆ ਗਿਆ ਨਾ, ਇਹ ਤੁਹਾਨੂੰ ਕਣਕ ਨਹੀਂ ਦੇ ਸਕਦਾ।
ਹਾਂ, ਮੈਂ ਕਿੱਥੋਂ ਦੇ ਦੂੰਗਾ? ਮੈਂ ਕਿੱਥੋਂ ਦੇ ਦੂੰ ਕਣਕ, ਦੱਸੋ?
ਹਾਏ ਹਾਏ ਭਾਜੀ, ਗੱਲ ਤਾਂ ਹਾਂ ਮੈਂ ਵੀ ਸਿਆਣੀ ਮੰਨਦੀ ਆ ਵੀ ਕਾਰਡ ਕੱਟਿਆ ਗਿਆ, ਕਣਕ ਕਿੱਥੋਂ ਆਵੇ?
ਹਾਂਜੀ। ਹਾਂਜੀ।
ਜਿਹੜਾ ਪ੍ਰੂਫ ਹੁੰਦਾ ਵਾ ਕਾਰਡ ਦਾ, ਉਹਦੇ ਬੱਚੇ ਨੂੰ ਤੁਹਾਨੂੰ ਮੈਂ ਕਿਹਾ ਵੀ ਉਹਦੇ ਵਿੱਚ ਬੱਚਿਆਂ ਦੇ ਨਾਂ ਕੱਟੇ ਗਏ ਤੇ ਇਹਨਾਂ ਕਾਰਡ ਨਵੇਂ ਬਣਾਤੇ ਦੋ।
ਹਾਂਜੀ। ਹਾਂਜੀ।
ਤੇ ਜਿਹੜੇ ਸਾਡੇ ਅਸੀਂ ਫਾਰਮ ਦਿੰਦੇ ਰਹੇ ਆ ਵੀ ਜਿਹੜੇ ਆਧਾਰ ਕਾਰਡ ਦੀਆਂ ਕਾਪੀਆਂ, ਵੋਟਰ ਕਾਰਡ ਦੇ, ਉਹ ਸਾਡੇ ਕਿੱਥੇ ਗਏ? ਉਹ ਸਾਡਾ ਕਾਰਡ ਕਿਉਂ ਨਹੀਂ ਬਣਿਆ?
ਕਿਉਂ ਨਹੀਂ ਬਣਿਆ?
ਆਹੋ, ਡਾਕਟਰਾਂ ਨੂੰ ਪੁੱਛੋ ਜਾ ਕੇ।
ਉਹ
ਦਫ਼ਤਰੋਂ ਪਤਾ ਕਰੋ ਜਾ ਕੇ।
ਪਿੰਡ ਦੇ ਵਿੱਚ ਨਾ ਕਾਰਡ ਲਿਖਤੀ ਪੱਟੀ ਜਿੰਨੇ ਹੁੰਦੇ ਆ ਨਾ, ਉਨੇ ਹੁੰਦੇ ਆ।
ਹਾਂਜੀ,
ਜਿੱਦਾਂ ਹੁਣ ਤੁਸੀਂ ਇੱਕ ਅ- ਅਗਲਿਆਂ ਦੇ ਬਣਵਾ ਲਏ ਆ ਜੇ ਪੰਦਰਾਂ ਸੌ ਕਾਰਡ ਬਣਾਏ ਤਾਂ ਪੰਦਰਾਂ ਸੌ
ਇੰਸਪੈਕਟਰ ਨੂੰ ਮਿਲ ਕੇ
ਨੱਬੇ ਕਿਲੋ ਮਿਲ ਗਈ ਆ।
ਕਾਰਡ ਬਣਾਉਣਾ।
ਉਹ ਤਾਂ ਨੱਬੇ ਕਿਲੋ ਮੜਕ ਮਿਲ ਗਈ।
ਸਾਨੂੰ ਪਤਾ ਵਾ ਤੁਹਾਡਾ ਕਾਰਡ ਕੱਟਿਆ, ਪਰ ਅਸੀਂ ਕੀ ਕਰ ਸਕਦੇ ਆ?
ਮਾਤਾ ਸੁਣੋ।
ਉਹਦੇ ਵੱਡੀ ਵੋਟੀ ਨੂੰ ਮਿਲੀ ਆ।
ਉਹ ਤਾਂ ਵੱਡੀ ਨੂੰ ਮਿਲਣੀ।
ਮੈਂ ਤੁਹਾਡੇ ਮੈਂ ਸਮਝਾਂ ਮਜਬੂਰੀ ਤੁਹਾਡੇ ਬਣਦੀ ਆ, ਪਰ ਤੁਹਾਡੇ ਕਾਰਡ ਹੀ ਨਹੀਂ ਆਇਆ, ਕਿੱਥੋਂ ਮੈਂ ਦੱਸੋ ਦੇ ਦਾਂ?
ਕਾਰਡ ਬਣਾਉਣਾ ਇਹਨਾਂ ਦਾ ਕੰਮ ਨਹੀਂ।
ਕਾਰਡ ਮੈਂ ਥੋੜ੍ਹਾ ਬਣਾਉਣੇ। ਹਾਂ,
ਕਾਰਡ ਤੁਸੀਂ ਉੱਥੋਂ ਬਣਵਾ ਕੇ ਫਿਰ
ਗੁੱਜਰਾਂ ਗੁੱਜਰਾਂ ਨੇ ਕਿੱਥੋਂ ਬਣਾ ਲਿਆਂਦੇ ਸੀ?
ਉੱਥੋਂ ਹੀ ਬਣੇ ਸਾਡੇ ਦਫ਼ਤਰੋਂ ਬਣੇ ਕਾਰਡ, ਕਿੱਥੋਂ ਬਣੇ ਆ?
ਸਾਨੂੰ ਕਿਉਂ ਨਹੀਂ ਬਣਾ ਦਿੰਦਾ ਕਾਰਡ? ਕਿਉਂ ਸਰਪੰਚਾਂ ਦੇ ਕਾਰਡ ਬਣਦੇ, ਕਾਰਡ ਕਾਰਡ ਬਣਦੇ ਦੋ ਤਿੰਨ ਵਾਰੀ ਅਸੀਂ ਪ੍ਰੂਫ
ਮਤਲਬ ਦਫ਼ਤਰੋਂ ਬਣਨੇ, ਸਰਪੰਚ ਨੇ ਨਹੀਂ ਬਣਾਉਣੇ।
ਸਰਪੰਚ ਨੇ ਨਹੀਂ ਕਾਰਡ ਬਣਾਉਣੇ, ਦਫ਼ਤਰਾਂ ਬਣਾਉਣੇ।
ਬਣਨੇ ਉੱਥੇ ਜਾ ਕੇ ਗੁੱਜਰ ਜਾ ਕੇ ਬਣਵਾ ਕੇ ਆਏ, ਉਹਨਾਂ ਕੋਲ ਬਣਵਾਓ ਤੁਸੀਂ ਵੀ। ਦਫ਼ਤਰ ਜਾ ਕੇ ਗੇੜੇ ਮਾਰੋ।
ਜੇ ਮੈਂਬਰ ਸਰਪੰਚ ਘਰ ਆਏ ਕੰਮ ਨੂੰ ਤੇ ਉਹਨੂੰ ਕੀ ਆਖੀਏ ਕਾਰਡ ਨੂੰ?
ਉਹਨਾਂ ਨੇ ਉਹ ਆਖਿਆ ਵੀ ਕਾਰਡ ਨਹੀਂ ਮਿਲਦੀ, ਇਹ ਵੋਟ ਨਹੀਂ ਪਾਉਣੀ।
ਉਹਨੂੰ ਆਖਿਓ ਵੀ ਜਾ ਜਾਂਦਾ ਤੇਰਾ ਰਾਹ।
ਆਹੋ, ਫਿਰ ਗੱਲ ਤੇ ਉਹ ਬਣਨੀ।
ਕਹਿ ਸਕਦੇ ਕਹਿ ਸਕਦੇ
ਆਹੋ, ਘਰ ਆਏ ਨੂੰ ਅਸੀਂ ਵੀ
ਘਰ ਆਇਆ ਜਦੋਂ ਵੋਟਾਂ ਮੰਗਣਾ ਹੋਊਗਾ, ਤੇਰਾ ਕਾਰਡ ਨਹੀਂ ਬਣਿਆ, ਉਹ ਰਾਹ ਜਾਂਦਾ।
ਜਿਹੜੀ ਗੱਲ ਆ ਨਹੀਂ ਠੀਕ ਹੈ, ਪਰ ਅਸੀਂ ਵੀ ਏਦਾਂ ਕੋਈ ਬਣਨਾ ਨਹੀਂ। ਗੱਲ ਸੱਚੀ ਗੱਲ ਦੀ ਸੱਚੀ ਕਰਨੀ ਆ।
ਨਹੀਂ, ਇੱਕ ਆ ਕੇ ਬਾਕੀ ਨੂੰ ਪੁੱਛ ਲਓ, ਇੱਕ ਜਣਾ ਆ ਗਿਆ ਉਹਨੂੰ ਪੁੱਛ ਲਓ।
ਇੱਕ ਜਣੇ ਨਹੀਂ ਪੁੱਤ, ਜਿਹਨੂੰ ਨਹੀਂ ਮਿਲੀ ਉਹਨੇ ਹੀ ਆਖਣਾ।
ਉਹ ਵੀ ਜਿਹੜੇ ਨਹੀਂ ਮਿਲੇ ਉਹ ਆ ਜਾਣ।
ਨਹੀਂ ਮਿਲੀ।
ਜਿਹਨਾਂ ਨਹੀਂ ਮਿਲੇ ਉਹ ਆ ਜਾਣ ਹੁਣ ਬਾਕੀ।
ਆਹੋ, ਦੂਜਾ ਆਖੂਗਾ ਅਸੀਂ ਤਾਂ ਕਹਿ ਤਾ ਵੀ ਸਾਨੂੰ ਮਿਲੀ ਨਹੀਂ।
ਜਿਹੜਾ ਕਾਰਡ ਹੈਗਾ ਇਹ ਨਹੀਂ ਤੇਰੀ ਪਰਚੀ ਕੱਟੀ ਨਹੀਂ।
ਕੀ ਨਾਂ ਤੁਹਾਡਾ?
ਕਿਰਪਾ ਸਿੰਘ।
ਤੇ ਜਿਹੜੀ ਇੱਥੇ ਕਣਕ ਡੀਪੂ ਦੀ ਵੰਡੀ ਜਾਂਦੀ ਹੈ, ਤੁਹਾਨੂੰ ਕਿੰਨੀ ਮਿਲਦੀ ਹੈ ਉਹ?
ਪੂਰੀ ਪੂਰੀ ਮਿਲਦੀ ਆ।
ਘੱਟ ਨਹੀਂ ਮਿਲਦੀ?
ਨਾ।
ਕਹਿੰਦੇ ਘੱਟ ਮਿਲਦੀ ਕਣਕ।
ਨਾ, ਇੱਕ ਵਾਰ ਨਹੀਂ ਘੱਟ ਮਿਲਦੀ।
ਭਾਜੀ, ਤੁਹਾਨੂੰ ਕਿੰਨੀ ਕਣਕ ਮਿਲਦੀ ਆ?
ਸਾਨੂੰ ਪੂਰੀ ਮਿਲਦੀ ਹੈ ਜੀ।
ਪੂਰੀ ਮਿਲਦੀ ਆ?
ਹਾਂਜੀ, ਪੂਰੀ ਮਿਲਦੀ ਹੈ ਜੀ।
ਵੇਖ ਲਓ ਹੁਣੇ ਘੱਟ ਨਾ ਠੀਕ ਆ।
ਨਹੀਂ ਜੀ।
ਤੁਹਾਨੂੰ ਵੀ ਕਣਕ ਕਿੱਦਾਂ ਮਿਲਦੀ ਆ?
ਪੂਰੀ ਮਿਲਦੀ ਭਾਈ।
ਘੱਟਦੀ ਨਹੀਂ ਵਿੱਚੋਂ?
ਨਹੀਂ।
ਡੀਪੂ ਹੋਲਡਰ ਕਣਕ ਨਹੀਂ ਘੱਟ ਦਿੰਦਾ?
ਨਹੀਂ ਨਹੀਂ।
ਅੱਛਾ, ਕਿੱਦਾਂ ਮਿਲਦੀ ਹੈ? ਪੂਰੀ ਮਿਲਦੀ ਕਿ ਘੱਟ ਮਿਲਦੀ ਆ? ਪੂਰੀ ਮਿਲਦੀ ਕਣਕ।
ਪੂਰੀ ਮਿਲਦੀ ਹੈ।
ਠੀਕ ਆ। ਤੁਹਾਨੂੰ ਤੁਹਾਨੂੰ ਕਣਕ ਕਿੱਦਾਂ ਮਿਲਦੀ, ਪੂਰੀ ਮਿਲਦੀ ਕਿ ਘੱਟ ਮਿਲਦੀ ਆ?
ਨਹੀਂ, ਪੂਰੀ ਮਿਲਦੀ ਭਾਈ।
ਪੂਰੀ ਮਿਲਦੀ ਕਣਕ। ਕਣਕ ਦਾ ਮਸਲਾ ਪਿਆ ਵਾ ਛਿੱਤ ਪਿੰਡ ਦੇ ਵਿੱਚ।
ਹਾਂਜੀ।
ਸ਼ਿਕਾਇਤ ਕੀਤੀ ਕਿਸੇ ਨੇ ਕਿ ਪਿੰਡ 'ਚ ਕਣਕ ਜਿਹੜੀ ਉਹ ਘੱਟ ਮਿਲਦੀ ਆ, ਤੁਹਾਨੂੰ ਘੱਟ ਮਿਲਦੀ ਕਣਕ?
ਨਹੀਂ ਨਹੀਂ, ਸਾਨੂੰ ਪੂਰੀ ਮਿਲਦੀ ਪੰਜਾਂ ਜੀਆਂ ਦੀ।
ਪੰਜਾਂ ਜੀਆਂ ਦੀ ਕਿੰਨੀ ਮਿਲਦੀ ਆ?
ਹਾਂਜੀ, ਉਹ ਪਚੱਤਰ ਕਿਲੋ ਪੂਰੀ।
ਤੁਹਾਨੂੰ ਕਣਕ ਘੱਟ ਮਿਲਦੀ ਕਿ ਪੂਰੀ?
ਪੂਰੀ ਪੂਰੀ।
ਪੂਰੀ ਕਿੰਨਿਆਂ ਜੀਆਂ ਦੀ ਮਿਲਦੀ?
ਛਿਆਂ ਜੀਆਂ ਦੀ।
ਕਾਰਡ ਕਿੰਨਿਆਂ ਦਾ?
ਛਿਆਂ ਦਾ।
ਕਿੰਨੀ ਮਿਲਦੀ ਫਿਰ?
ਨੱਬੇ ਕਿਲੋ।
ਤੁਹਾਨੂੰ ਡੀਪੂ ਦੀ ਕਣਕ ਮਿਲਦੀ? ਹਾਂਜੀ। ਕਿੰਨੀ ਮਿਲ ਥੋੜੀ ਮਿਲਦੀ ਕਿ ਪੂਰੀ?
ਨਹੀਂ, ਪੂਰੀ ਜੀ।
ਪੂਰੀ ਕਿੰਨੀ ਮਿਲਦੀ? ਕਿੰਨੇ ਜੀਆਂ ਦੀ? ਕਿੰਨੇ ਕਿਲੋ?
ਪੰਦਰਾਂ ਪੰਦਰਾਂ
ਪੰਦਰਾਂ ਪੰਦਰਾਂ ਕਿਲੋ, ਤੀਹ ਕਿਲੋ ਕਣਕ ਮਿਲਦੀ? ਹਾਂਜੀ। ਕਿੰਨੀ ਮਿਲਦੀ ਕਣਕ? ਘੱਟ ਮਿਲਦੀ ਕਿ ਪੂਰੀ ਮਿਲਦੀ ਹੈ? ਪੂਰੀ ਪੂਰੀ। ਵੇਖੋ, ਡਰਦੇ ਨਾ ਆਖੀ ਜਾਓ, ਪੂਰੀ ਮਿਲਦੀ ਹੈ।
ਪੂਰੀ ਪੂਰੀ। ਤਾਰ ਸਿੰਘ ਜੀ, ਡਿਪੂ ਹੋਲਡਰ, ਪਿੰਡ ਛਿੱਤ। ਅਸੀਂ ਸਵੇਰ ਦੀ ਕੋਈ ਬਾਰਾਂ ਇੱਕ ਵਜੇ ਦੀ ਕਣਕ ਵੰਡ ਰਹੇ ਹਾਂ, ਸਹੀ ਤਰੀਕੇ ਨਾਲ ਵੰਡੀ ਜਿਹੜੀ। ਮਹਿਕਮੇ ਵਾਲੇ ਸਵੇਰ ਦੇ ਇੱਥੇ ਆਣ ਕੇ ਸਾਡੇ ਕੋਲ ਬੈਠੇ ਆ। ਹੁਣ ਇਹ ਮਹਿਕਮੇ ਵਾਲੇ ਗਏ ਤੇ ਚੋਣ ਕਮਿਸ਼ਨ ਨੂੰ ਕਿਸੇ ਨੇ ਸ਼ਿਕਾਇਤ ਕਰਤੀ ਆ ਵੀ ਇੱਥੇ ਕਣਕ ਗਲਤ ਵੰਡੀ ਜਾ ਰਹੀ ਆ। ਸਾਡੇ ਹੀ ਪਿੰਡ ਦੇ ਕੋਈ ਸ਼ਰਾਰਤੀ ਅਨਸਰ ਆ ਜਿਹੜੇ ਨਹੀਂ ਚਾਹੁੰਦੇ ਵੀ ਲੋਕਾਂ ਨੂੰ, ਗਰੀਬਾਂ ਨੂੰ ਰਾਸ਼ਨ ਮਿਲੇ। ਹੁਣ ਚੋਣ ਕਮਿਸ਼ਨ ਆਇਆ, ਉਹਨਾਂ ਨੇ ਆਣ ਕੇ ਇਕੱਲੇ ਇਕੱਲੇ ਕੋਈ ਵੈਰੀਫਾਈ ਕੀਤੀ ਆ। ਉਹਨਾਂ ਸਾਰਿਆਂ ਨੇ ਬਿਆਨ ਦਿੱਤੇ ਵੀ ਸਾਨੂੰ ਬਿਲਕੁਲ ਸਹੀ ਕਣਕ ਮਿਲਦੀ ਆ, ਕਿਸੇ ਨੂੰ ਵੀ ਕਿਲੋ ਘੱਟ ਨਹੀਂ ਮਿਲਦੀ, ਕੋਈ ਇੱਥੇ ਗੜਬੜ ਨਹੀਂ ਹੋਈ, ਕੋਈ ਇੱਥੇ ਕੋਈ ਫਾਲਤੂ ਬੰਦਾ ਨਹੀਂ ਬੈਠਾ ਮੇਰੇ ਤੋਂ ਬਗੈਰ, ਮੈਂ ਇਕੱਲੇ ਨੇ ਕਣਕ ਵੰਡੀ ਆ।
ਹੋਰ ਕੋਈ ਗੱਲਬਾਤ ਹੋਈ? ਉਹਨਾਂ ਨੇ ਕਈ ਮ- ਜਿਹੜੇ ਆਏ ਸੀ ਬੰਦੇ ਚੋਣ ਕਮਿਸ਼ਨ ਦੇ ਭੇਜੇ ਹੋਏ?
ਉਹਨਾਂ ਨੇ ਇਹੋ ਹੀ ਵੇਖਿਆ, ਉਹਨਾਂ ਕਿਹਾ ਵੀ ਨਜਾਇਜ਼ ਆ ਨਾ ਤੁਹਾਡੀ ਸ਼ਿਕਾਇਤ ਹੋਈ, ਤੁਸੀਂ ਬਿਲਕੁਲ ਸੱਚੇ ਜੇ, ਲੋਕ ਸਾਰੇ ਤੁਹਾਡੇ ਹੱਕ ਦੇ ਵਿੱਚ ਬਿਆਨ ਦੇਣ ਡੇ ਆ ਤੇ ਤੁਸੀਂ ਸਹੀ ਕੰਮ ਕਰ ਰਹੇ ਕਰੋ, ਤੁਸੀਂ ਜਿਹੜੇ ਤਰੀਕੇ ਨਾਲ ਵੰਡਣ ਡੇ ਬਿਲਕੁਲ ਸਹੀ ਆ, ਵੰਡੀ ਜਾਓ ਕਣਕ, ਤੁਸੀਂ ਵੰਡ ਰਹੇ ਹੁਣ ਵੀ ਵੰਡ ਰਹੇ।
ਧੰਨਵਾਦ। ਤੇ ਕਣਕ ਜਿਹੜੀ ਉਹ ਵੰਡੀ ਜਾ ਰਹੀ ਸੀ ਬੜੀ ਅਮਨ ਅਮਾਨ ਤੇ ਨਾਲ, ਤੇ ਤੁਹਾਨੂੰ ਕੋਈ ਸ਼ਿਕਾਇਤ ਕੀਤੀ ਗਈ? ਤੁਸੀਂ ਚੇਚੇ ਆਏ ਜੀ?
ਹਾਂਜੀ, ਬਾਈ ਫੋਨ ਹੀ ਕਾਲ ਗਈ ਸੀ ਜੀ ਕਿ ਇੱਥੇ ਨਜਾਇਜ਼ ਕਣਕ ਵੰਡੀ ਜਾਣ ਡਈ ਆ ਔਰ ਨਜਾਇਜ਼ ਵੰਡੀ ਦਿੱਤੀ ਜਾਣ ਡਈ, ਲੇਕਿਨ ਉਹ ਇਨਕੁਆਰੀ ਕਰਨ ਤੇ ਪਤਾ ਲੱਗਾ ਕਿ ਠੀਕ ਸੀ, ਇਹ ਡੀਪੂ ਹੋਲਡਰ ਨੇ, ਇਹਨਾਂ ਵੱਲੋਂ ਵੰਡੀ ਜਾ ਰਹੀ ਹੈ। ਮੈਨੂੰ ਪਤਾ ਲੱਗਾ ਜੀ ਕਿ ਸਰਪੰਚ ਆਪਣੀ ਹਾਜ਼ਰੀ 'ਚ ਵੰਡ ਰਿਹਾ, ਇਸ ਕਰਕੇ ਆਪਾਂ ਮੌਕੇ ਤੇ ਪਹੁੰਚੇ ਹਾਂ ਜੀ।
ਸਰ, ਇਹ ਦੱਸ ਸਕਦੇ ਸ਼ਿਕਾਇਤ ਕਿਹਨੇ ਕੀਤੀ?
ਸ਼ਿਕਾਇਤ ਸਰ ਸਾਨੂੰ ਇਹ ਸਾਨੂੰ ਬਾਈ ਫੋਨ ਹੀ ਆਉਂਦਾ ਜੀ, ਜਿਹੜੀਆਂ ਸਾਡੀਆਂ ਐਫਐਸਡੀ ਦੀ ਟੀਮ ਦਾ ਇੰਚਾਰਜ ਆ ਮੈਂ ਉੱਥੋਂ ਸਾਨੂੰ ਡੀਸੀ ਦਫ਼ਤਰੋਂ ਕਾਲ ਹੀ ਆਉਂਦੀ ਹੈ ਜੀ, ਇਹ ਉੱਥੇ ਸ਼ਿਕਾਇਤ ਜਾਂਦੀ, ਉੱਥੋਂ ਸਾਨੂੰ ਬਾਈ ਫੋਨ ਹੀ ਭੇਜਦੇ ਨੇ ਜੀ।
ਜੀ, ਜਿਨ੍ਹਾਂ ਨੇ ਕਣਕ ਲਈ ਉਹਨਾਂ ਨੇ ਤੁਹਾਨੂੰ ਕੀ ਬਿਆਨ ਦਿੱਤੇ?
ਉਹਨਾਂ ਨੇ ਸਾਨੂੰ ਇਹੋ ਦਿੱਤਾ ਕਿ ਸਾਡੀ ਅਸੀਂ ਇੱਥੋਂ ਦੇ ਕਾਰਡ ਹੋਲਡਰ ਆ, ਸਾਨੂੰ ਕਣਕ ਬਿਲਕੁਲ ਠੀਕ ਮਾਤਰਾ 'ਚ ਮਿਲੀ ਆ ਔਰ ਸਾਡਾ ਰਾਈਟ ਬਣਦਾ ਸੀ, ਔਰ ਉਹਨਾਂ ਦੇ ਅਸੀਂ ਵੀਡੀਓਗ੍ਰਾਫੀ ਵੀ ਕਰ ਲਈ ਆ, ਉਹਨਾਂ ਦੇ ਆਪਾਂ ਬਿਆਨ ਵੀ ਲੈ ਲਏ ਨੇ ਤੇ ਔਰ ਉਹਨਾਂ ਦੇ ਅਨੁਸਾਰ ਅਸੀਂ ਕਹਿੰਦੇ ਵੀ ਕਣਕ ਬਿਲਕੁਲ ਸਹੀ ਮਿਲ ਰਹੀ ਹੈ ਸਾਨੂੰ ਜੀ, ਸਾਨੂੰ ਇਹਦੇ ਵਿੱਚ ਕੋਈ ਫਾਲਟ ਨਹੀਂ ਲੱਭਾ।
ਸਰ, ਸ਼ਿਕਾਇਤ ਤੇ ਕਿਸੇ ਪਿੰਡ ਤੋਂ ਹੀ ਕੀਤੀ ਹੋਵੇਗੀ?
ਪਿੰਡ ਤੋਂ ਗਈ ਹੈ ਜੀ, ਪਿੰਡ ਤੋਂ ਹੀ ਸ਼ਿਕਾਇਤ ਹੁੰਦੀ ਹੈ, ਉਹ ਦੂਜੇ ਪਿੰਡ ਨੂੰ ਤਾਂ ਮਤਲਬ ਕੋਈ ਨਹੀਂ ਹੁੰਦਾ ਜੀ।